ਦੋਸਤੋ, ਆਪਾਂ ਪਹਿਲਾਂ ਤੁਸੀਂ ਇਹ ਅਲਾਮਤਾਂ ਸੁਣ ਲਿਓ। ਜਿਹੜਾ ਤੁਹਾਨੂੰ ਅੱਜ ਇਹ ਨੁਸਖਾ ਦੱਸਣ ਲੱਗਿਆ, ਇਹਨਾਂ ਸਾਰਿਆਂ ਦਰਦਾਂ ਦਾ ਕਾਲ ਆ ਇਹ। ਹੁੰਦਾ ਕੀ ਆ, ਜਦੋਂ ਅਸੀਂ ਸਵੇਰੇ ਉੱਠਦੇ ਆ, ਕਈ ਮਰੀਜ਼ ਤਾਂ ਆ ਕੇ ਇੱਥੇ ਤੱਕ ਕਹਿੰਦੇ ਨੇ ਵੀ ਵੈਦ ਜੀ, ਅੱਡੀ ਨਹੀਂ ਥੱਲੇ ਲੱਗਦੀ, ਸਾਨੂੰ ਕੰਧਾਂ ਨੂੰ ਫੜ ਫੜ ਕੇ ਤੁਰਨਾ ਪੈਂਦਾ। ਜਿਹੜਾ ਨੁਸਖਾ ਦੱਸੂਗਾ, ਇਹ ਸਾਰੇ ਦਰਦਾਂ ਦਾ ਮਹਾਕਾਲ ਆ ਉਹ। ਤੁਸੀਂ ਟੈਸਟ ਕਰਾ ਲੈਣਾ। ਜਿਹੜਾ ਅੱਜ ਮੈਂ ਨੁਸਖਾ ਦੱਸੂਗਾ ਨਾ, ਲੈਬੋਰਟਰੀ ਤੇ ਜਾ ਕੇ ਖਾਲੀ ਪੇਟ ਟੈਸਟ ਕਰਾ ਲਿਓ Uric Acid ਦਾ। ਜੇ ਥੋੜਾ ਬਹੁਤਾ ESR ਵਧਿਆ ਵਾ, ਉਹ ਵੀ ਕਰਵਾ ਲਿਓ। ਉਹਨੂੰ ਨੋਟ ਕਰਕੇ ਡੇਟ ਪਾ ਕੇ ਜੇਬ 'ਚ ਪਾ ਲਿਓ, 15 ਦਿਨ ਬਾਅਦ ਫੇਰ ਕਰਾ ਲਿਓ। ਹੁਣ ਇਹਦੇ 'ਚ ਤੁਸੀਂ ਜਿੱਥੇ ਮਰਜ਼ੀ ਕਰਾ ਸਕਦੇ ਹੋ, ਜਿਹੜੀ ਲੈਬੋਰਟਰੀ ਤੁਹਾਨੂੰ ਵਧੀਆ ਲੱਗਦੀ ਹੈ। ਤੁਸੀਂ ਇਹਨੂੰ ਵਰਤੋਗੇ, ਤੁਹਾਨੂੰ 15 ਦਿਨ ਦੇ ਵਿੱਚ ਰਿਲੈਕਸ ਮਿਲ ਜੂਗਾ। ਫਿਰ ਤੁਸੀਂ ਇਹਨੂੰ ਮਹੀਨਾ, ਡੇਢ ਮਹੀਨਾ, 2 ਮਹੀਨੇ ਤੱਕ ਲਗਾਤਾਰ ਖਾ ਲਿਓ, ਕਿਉਂਕਿ ਇਹਨੇ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ ਸਰੀਰ 'ਚ, ਵਾਤ ਸੰਬੰਧੀ ਰੋਗ ਨੇ, ਉਹਨਾਂ ਨੂੰ ਵੀ ਕੱਢ ਦੇਣਾ। ਜੇ ਸਾਡੇ ਪੇਟ 'ਚ ਕੀੜੇ ਹੈਗੇ ਚਾਹੇ ਨਹੀਂ ਹੈਗੇ, ਉਹਨਾਂ ਨੂੰ ਵੀ ਖਤਮ ਕਰ ਦੇਣਾ, ਜਾਂ ਕੋਈ ਹੋਰ ਪੇਟ ਸੰਬੰਧੀ ਰੋਗ ਆ, ਕਿਉਂਕਿ ਇਹਦੇ ਵਿੱਚ ਔਸ਼ਧੀਆਂ ਪੰਜ ਉਹ ਪਾਤੀਆਂ ਜਿਹੜੀਆਂ ਸਾਡੇ ਪੰਜੇ ਤੱਤਾਂ ਨੂੰ, ਤਿੰਨੇ ਦੋਸ਼ਾਂ ਨੂੰ ਸਹੀ ਕਰ ਦੇਣਗੀਆਂ। ਦੋਸਤੋ, ਇਹਨੂੰ ਪਾਊਡਰ ਬਣਾ ਕੇ ਡੱਬੀ 'ਚ ਪਾ ਕੇ ਰੱਖ ਲਓ। ਅੱਧਾ ਅੱਧਾ ਚਮਚ ਸਵੇਰੇ ਸ਼ਾਮ ਗਰਮ ਪਾਣੀ ਨਾਲ ਲੈ ਲਓ, ਨਾਲ ਰੱਖ ਲਓ ਪਰਹੇਜ਼। ਜਿਹੜੀ ਮੈਂ ਬੇਨਤੀ ਪਹਿਲਾਂ ਕੀਤੀ ਆ ਵੀ ਟੈਸਟ ਕਰਾ ਲਿਓ, 15 ਦਿਨ ਬਾਅਦ ਫੇਰ ਟੈਸਟ ਕਰਾ ਲਿਓ। ਦੋਸਤੋ, ਅੱਜ ਗੱਲ ਕਰਾਂਗੇ ਦਰਦਾਂ ਦੀ। ਜਿਹੜਾ ਦਰਦ ਸਾਨੂੰ ਸਵੇਰੇ ਉੱਠਦਿਆਂ ਨੂੰ ਸਤਾਉਣ ਲੱਗਦਾ, ਅਸੀਂ ਬਹੁਤ ਤੰਗ ਹੁੰਨੇ ਆ। ਅੱਜ ਤੁਹਾਨੂੰ ਉਹ ਨੁਸਖਾ ਦੱਸਾਂਗੇ ਜਿਹੜਾ ਪਿਛਲੇ 22-23 ਸਾਲਾਂ ਤੋਂ ਅਸੀਂ ਵਰਤ ਰਹੇ ਹਾਂ, ਮਹਾਂਪੁਰਖਾਂ ਦੀ ਬਖਸ਼ਿਸ਼ ਆ। ਮੈਂ ਤੁਹਾਡਾ ਆਪਣਾ Vaid Shiv Kumar. ਦੋਸਤੋ, ਆਪਾਂ ਪਹਿਲਾਂ ਤੁਸੀਂ ਇਹ ਅਲਾਮਤਾਂ ਸੁਣ ਲਿਓ। ਜਿਹੜਾ ਤੁਹਾਨੂੰ ਅੱਜ ਇਹ ਨੁਸਖਾ ਦੱਸਣ ਲੱਗਿਆ, ਇਹਨਾਂ ਸਾਰਿਆਂ ਦਰਦਾਂ ਦਾ ਕਾਲ ਆ ਇਹ। ਹੁੰਦਾ ਕੀ ਆ, ਜਦੋਂ ਅਸੀਂ ਸਵੇਰੇ ਉੱਠਦੇ ਆ, ਕਈ ਮਰੀਜ਼ ਤਾਂ ਆ ਕੇ ਇੱਥੇ ਤੱਕ ਕਹਿੰਦੇ ਨੇ ਵੀ ਵੈਦ ਜੀ, ਅੱਡੀ ਨਹੀਂ ਥੱਲੇ ਲੱਗਦੀ, ਸਾਨੂੰ ਕੰਧਾਂ ਨੂੰ ਫੜ ਫੜ ਕੇ ਤੁਰਨਾ ਪੈਂਦਾ। ਇਹ ਤਾਂ ਇੱਕ ਚੀਜ਼ ਹੋ ਗਈ ਵੀ ਅੱਡੀਆਂ 'ਚ ਦਰਦ ਹੋਣਾ, ਤੇ ਦੂਜਾ ਸਾਡੇ ਜੋੜਾਂ 'ਚ ਦਰਦ ਹੁੰਦਾ। ਕਈ ਸੱਜਣ ਕਹਿੰਦੇ ਨੇ ਮੈਂ ਫੋਨ ਤੇ ਗੱਲ ਕਰਦਾ ਯਾਰ, 2 ਮਿੰਟ ਬਾਅਦ ਮੈਨੂੰ ਇਹ ਲੱਗਦਾ ਵੀ ਬਾਂਹ ਮੇਰੀ ਬਹੁਤ ਥੱਕ ਗਈ। ਕਈ ਮਾਤਾਵਾਂ ਭੈਣਾਂ ਕਹਿੰਦੀਆਂ ਨੇ ਆ ਕਿ ਵੀ ਵੈਦ ਜੀ, ਬੱਚੇ ਨੂੰ ਚੱਕਦੇ ਆ, 5 ਮਿੰਟ ਤੋਂ ਵੱਧ ਨਹੀਂ ਚੱਕਿਆ ਜਾਂਦਾ। ਜਾਂ ਅਸੀਂ ਅੱਜ ਕੱਲ੍ਹ ਖੜਵੀਆਂ ਰਸੋਈਆਂ ਨੇ, ਉਹਦੇ ਵਿੱਚ ਖਾਣਾ ਪਕਾਉਂਦੇ ਆ ਜਾਂ ਕੋਈ ਕੰਮ ਕਰਦੇ ਆ, ਕਈ ਵਾਰ ਤਾਂ ਕਈ ਬੀਬੀਆਂ ਆ ਕੇ ਕਹਿੰਦੀਆਂ ਨੇ ਵੀ ਸਾਨੂੰ ਤਾਂ ਵੈਦ ਜੀ ਕੁਰਸੀ ਤੇ ਬਹਿਣਾ ਪੈਂਦਾ, ਇੰਨਾ ਦਰਦ ਹੁੰਦਾ, ਸਾਡੀਆਂ ਪਿੰਜਣੀਆਂ 'ਚ ਦਰਦ ਹੁੰਦਾ, ਆਹ ਜੋੜਾਂ 'ਚ ਦਰਦ ਹੁੰਦਾ, ਗਰਦਨ 'ਚ ਅਕੜਾਹਟ ਹੁੰਦੀ ਆ, ਚੱਲਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਜੇ ਕੋਈ ਚੀਜ਼ ਨੂੰ ਮਾੜਾ ਮੋਟਾ ਹੀ, ਅੱਜ ਕੱਲ੍ਹ ਹੁਣ ਤਾਂ ਮਸ਼ੀਨਾਂ ਨੇ, ਚਲੋ ਕੱਪੜੇ ਨਿਚੋੜਨ ਦੀ ਲੋੜ ਨਹੀਂ ਪੈਂਦੀ, ਜੇ ਰਸੋਈ 'ਚ ਵੀ ਕੋਈ ਪੌਣਾ ਵੀ ਨਿਚੋੜਨਾ, ਉਹ ਵੀ ਨਹੀਂ ਨਿਚੋੜਿਆ ਜਾਂਦਾ, ਅਕੜਾਹਟ ਹੋ ਜਾਂਦੀ ਆ ਹੱਥਾਂ 'ਚ, ਆਟਾ ਗੁੰਨਣ 'ਚ ਪ੍ਰੋਬਲਮ ਆਉਂਦੀ ਆ, ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ, ਸਰੀਰ ਨੂੰ ਥਕਾਵਟ ਰਹਿੰਦੀ ਆ।
ਲੱਤਾਂ ਐਂ ਲੱਗਦੀਆਂ ਨੇ ਜਿਵੇਂ ਸਾਡੀਆਂ ਲੋਹੇ ਦੀਆਂ ਬਣ ਗਈਆਂ ਹੋਣ। ਇਹ ਸਾਰੀਆਂ ਚੀਜ਼ਾਂ ਜੇ ਮੈਂ ਤੁਹਾਨੂੰ ਦੱਸਾਂ ਵੀ ਯੂਰਿਕ ਐਸਿਡ ਨਾਲ ਹੋ ਜਾਂਦੀਆਂ ਨੇ ਜਾਂ ਇੱਥੋਂ ਸਫ਼ਰ ਸ਼ੁਰੂ ਹੋ ਜਾਂਦਾ, ਤਾਂ ਤੁਸੀਂ ਹੈਰਾਨ ਹੋਵੋਗੇ ਵੀ ਜਿਹੜੀ ਇੱਕ ਇੱਕ ਯੂਰਿਕ ਐਸਿਡ ਦੀ ਅਸੀਂ ਗੋਲੀ ਖਾਂਦੇ ਆ ਨਾ, ਉਹਦੇ ਨਾਲ ਹੀ ਅਸੀਂ ਕਿਡਨੀ ਫੇਲ ਤੱਕ ਦਾ ਸਫ਼ਰ ਕਰ ਸਕਦੇ ਹਾਂ ਦੋਸਤੋ। ਜੇ ਉਹਦੇ ਅਸੀਂ ਕੰਟਰਾ ਇੰਡੀਕੇਸ਼ਨਸ ਦੇਖਾਂਗੇ ਨਾ, ਜਿਹੜੀ ਉਹਦੇ ਸਾਈਡ ਇਫੈਕਟਸ ਨੇ ਉਹ ਇੰਨੇ ਜ਼ਿਆਦਾ ਨੇ, ਕਿਉਂਕਿ ਉਹ ਗੋਲੀ ਫਿਰ ਸਾਨੂੰ ਜਦੋਂ ਅਸੀਂ ਖਾ ਲਈ ਇੱਕ ਮਹੀਨਾ ਉਹਨੇ ਥੋੜ੍ਹਾ ਬਹੁਤਾ ਆਰਾਮ ਦੇਣਾ, ਜਦੋਂ ਛੱਡਾਂਗੇ ਉਹ ਤੋਂ ਵੀ ਜ਼ਿਆਦਾ ਤਕਲੀਫ ਹੋ ਜਾਣੀ ਆ। ਇਹਦੇ ਨਾਲ ਹੌਲੀ ਹੌਲੀ ਫਿਰ ਸਾਡਾ ਯੂਰਿਕ ਐਸਿਡ ਦੇ ਨਾਲ ESR ਵਧਣ ਲੱਗ ਜਾਣਾ। ਬਸ ਉੱਥੋਂ ਕਹਾਣੀ ਸ਼ੁਰੂ ਹੋ ਜਾਂਦੀ ਆ, ਸਾਡੇ ਗਠੀਏ ਦੀ ਸ਼ੁਰੂਆਤ ਜਿਹੜੀ ਹੁੰਦੀ ਆ। ਬਹੁਤ ਤੰਗ ਹੁੰਦਾ ਮਰੀਜ਼। ਜੇ ਅਸੀਂ ਇਹਨੂੰ ਸ਼ੁਰੂ 'ਚ ਦੇਖ ਲਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜਾ ਨੁਸਖਾ ਦੱਸੂਗਾ ਇਹ ਸਾਰੇ ਦਰਦਾਂ ਦਾ ਮਹਾਕਾਲ ਆ ਉਹ। ਤੁਸੀਂ ਟੈਸਟ ਕਰਾ ਲੈਣਾ, ਜਿਹੜਾ ਅੱਜ ਮੈਂ ਨੁਸਖਾ ਦੱਸੂਗਾ ਨਾ, ਲੈਬੋਰਟਰੀ ਤੇ ਜਾ ਕੇ ਖਾਲੀ ਪੇਟ ਟੈਸਟ ਕਰਾ ਲਿਓ ਯੂਰਿਕ ਐਸਿਡ ਦਾ। ਜੇ ਥੋੜ੍ਹਾ ਬਹੁਤਾ ESR ਵਧਿਆ ਵਾ ਉਹ ਵੀ ਕਰਵਾ ਲਿਓ। ਉਹਨੂੰ ਨੋਟ ਕਰਕੇ ਡੇਟ ਪਾ ਕੇ ਜੇਬ 'ਚ ਪਾ ਲਿਓ, 15 ਦਿਨ ਬਾਅਦ ਫੇਰ ਕਰਾ ਲਿਓ। ਹੁਣ ਇਹਦੇ 'ਚ ਤੁਸੀਂ ਜਿੱਥੇ ਮਰਜ਼ੀ ਕਰਾ ਸਕਦੇ ਹੋ, ਜਿਹੜੀ ਲੈਬੋਰਟਰੀ ਤੁਹਾਨੂੰ ਵਧੀਆ ਲੱਗਦੀ ਆ, ਜਿੱਥੇ ਤੁਹਾਨੂੰ ਵਿਸ਼ਵਾਸ ਆ ਉੱਥੇ ਕਰਾ ਲਿਓ। 15 ਦਿਨ ਦੇ ਵਿੱਚ ਫਰਕ ਦੇਖ ਲਿਓ ਦੋਸਤੋ, ਕਿਉਂਕਿ ਮਹਾਂਪੁਰਖਾਂ ਦੀ ਬਖਸ਼ਿਸ਼ ਆ। ਉਹੀ ਨੁਸਖਾ ਦੱਸਾਂਗੇ ਜਿਹੜਾ ਅਸੀਂ ਪਿਛਲੇ 22-23 ਸਾਲਾਂ ਤੋਂ ਦਵਾਖਾਨੇ ਤੇ ਵਰਤਦੇ ਹਾਂ। ਤੁਸੀਂ ਇਹਨੂੰ ਵਰਤੋ ਤੇ ਨਾਲ ਦੀ ਨਾਲ ਜਿਹੜਾ ਪਰਹੇਜ਼ ਆ ਉਹ ਜ਼ਰੂਰ ਰੱਖਣਾ, ਕਿਉਂਕਿ ਵਾਤ ਦਾ ਰੋਗ ਆ, ਇਹਦੇ ਵਿੱਚ ਵਾਯੂ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਬੰਦ ਰੱਖਣੀਆਂ ਪੈਣਗੀਆਂ ਦੋਸਤੋ। ਜਿਵੇਂ ਛਿਲਕੇ ਵਾਲੀਆਂ ਦਾਲਾਂ ਹੋ ਗਈਆਂ, ਪਨੀਰ ਹੋ ਗਿਆ, ਆਲੂ ਹੋ ਗਏ, ਚਾਵਲ ਹੋ ਗਏ, ਕੜ੍ਹੀ ਹੋ ਗਈ, ਜਾਂ ਜਿਹੜੇ ਸੱਜਣ ਬੀਅਰ ਪੀਂਦੇ ਨੇ ਜਾਂ ਡਰਿੰਕ ਕਰਦੇ ਨੇ ਉਹਦਾ ਪਰਹੇਜ਼ ਸਾਨੂੰ ਰੱਖਣਾ ਪਊਗਾ, ਜਲਦੀ ਪਚਣ ਵਾਲਾ ਭੋਜਨ ਖਾਣਾ ਪਊਗਾ। ਇਹ ਸਾਰੀਆਂ ਜਿਹੜੀਆਂ ਕੜ੍ਹੀ ਹੋ ਗਈ, ਕੜ੍ਹੀ ਦਾ ਇਹਦੇ ਵਿੱਚ ਬਹੁਤ ਪਰਹੇਜ਼ ਹੁੰਦਾ ਦੋਸਤੋ। ਇਹ ਸਾਰੇ ਪਰਹੇਜ਼ ਰੱਖ ਕੇ ਜਿਹੜਾ ਮੈਂ ਨੁਸਖਾ ਤੁਹਾਡੇ ਰੂਬਰੂ ਕਰਨ ਲੱਗਿਆ, ਤੁਸੀਂ ਇਹਨੂੰ ਵਰਤੋਗੇ, ਤੁਹਾਨੂੰ 15 ਦਿਨ ਦੇ ਵਿੱਚ ਰਿਲੈਕਸ ਮਿਲ ਜੂਗਾ। ਫਿਰ ਤੁਸੀਂ ਇਹਨੂੰ ਮਹੀਨਾ, ਡੇਢ ਮਹੀਨਾ, 2 ਮਹੀਨੇ ਤੱਕ ਲਗਾਤਾਰ ਖਾ ਲਿਓ, ਕਿਉਂਕਿ ਇਹਨੇ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ ਸਰੀਰ 'ਚ, ਵਾਤ ਸੰਬੰਧੀ ਰੋਗ ਨੇ, ਉਹਨਾਂ ਨੂੰ ਵੀ ਕੱਢ ਦੇਣਾ। ਜੇ ਸਾਡੇ ਪੇਟ 'ਚ ਕੀੜੇ ਹੈਗੇ ਚਾਹੇ ਨਹੀਂ ਹੈਗੇ, ਉਹਨਾਂ ਨੂੰ ਵੀ ਖਤਮ ਕਰ ਦੇਣਾ, ਜਾਂ ਕੋਈ ਹੋਰ ਪੇਟ ਸੰਬੰਧੀ ਰੋਗ ਆ, ਕਿਉਂਕਿ ਇਹਦੇ ਵਿੱਚ ਔਸ਼ਧੀਆਂ 5 ਉਹ ਪਾਤੀਆਂ ਜਿਹੜੀਆਂ ਸਾਡੇ ਪੰਜੇ ਤੱਤਾਂ ਨੂੰ, ਤਿੰਨੇ ਦੋਸ਼ਾਂ ਨੂੰ ਸਹੀ ਕਰ ਦੇਣਗੀਆਂ ਦੋਸਤੋ। ਇਹਦੇ ਵਿੱਚ ਪੈਣਾ ਕੀ ਕੀ ਆ ਸੁਣੋ। ਪਹਿਲਾਂ ਤਾਂ ਪੈਣੀ ਆ ਇਹਦੇ ਵਿੱਚ ਬਾਵੜਿੰਗ 25 ਗ੍ਰਾਮ, ਨੰਬਰ 2 ਤੇ ਪਾ ਲਿਓ ਨਸੋਤ, ਉਹ ਵੀ 25 ਗ੍ਰਾਮ। ਤੀਜੇ ਨੰਬਰ ਤੇ ਪਾ ਲੈਣੀ ਆ ਸੁੰਢ 50 ਗ੍ਰਾਮ। ਉਹ ਤੋਂ ਬਾਅਦ ਸੁਰੰਜਾਂ ਮਿੱਠੀਆਂ, ਉਹ ਵੀ 50 ਗ੍ਰਾਮ। ਤੇ ਨਾਲ ਦੀ ਨਾਲ ਅਸੀਂ ਇਹਦੇ ਵਿੱਚ ਪਾ ਲੈਣਾ ਜੌਂ ਖਾਰ 10 ਗ੍ਰਾਮ।
ਇਹਨੂੰ ਪਾਊਡਰ ਬਣਾ ਕੇ ਡੱਬੀ 'ਚ ਪਾ ਕੇ ਰੱਖ ਲਓ, ਅੱਧਾ ਅੱਧਾ ਚਮਚ ਸਵੇਰੇ ਸ਼ਾਮ ਗਰਮ ਪਾਣੀ ਨਾਲ ਲੈ ਲਓ, ਨਾਲ ਰੱਖ ਲਓ ਪਰਹੇਜ਼। ਜਿਹੜੀ ਮੈਂ ਬੇਨਤੀ ਪਹਿਲਾਂ ਕੀਤੀ ਆ ਵੀ ਟੈਸਟ ਕਰਾ ਲਿਓ, 15 ਦਿਨ ਬਾਅਦ ਫੇਰ ਟੈਸਟ ਕਰਾ ਲਿਓ, ਰਿਪੋਰਟ ਤੁਹਾਡੇ ਸਾਹਮਣੇ ਹੋਊਗੀ ਵੀ ਹਾਂ ਵਾਕਈ ਕੋਈ ਨੁਸਖਾ ਕਿਸੇ ਵੈਦ ਨੇ ਦੱਸਿਆ ਸਾਨੂੰ, ਤੁਹਾਨੂੰ ਪਤਾ ਲੱਗ ਜੂਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ 10-20 ਰੁਪਏ ਦਾ ਨੁਸਖਾ ਬਣ ਜਾਣਾ ਤੁਹਾਡਾ। ਮੇਰਾ ਖਿਆਲ ਆ ਵੀ ਟੈਸਟ ਤੇ ਵੱਧ ਪੈਸੇ ਲੱਗਣਗੇ, ਨੁਸਖੇ ਤੇ ਨਹੀਂ ਓਨੇ ਲੱਗਣੇ। ਪੰਸਾਰੀ ਨੂੰ ਜਾ ਕੇ ਕਹਿ ਦਿਓ ਵੀ ਸੱਜਣਾ ਸਮਾਨ ਦੇ ਦੇ ਸਾਨੂੰ, ਸਹੀ ਸਮਾਨ ਦੇ ਦੀਂ ਯਾਰ, ਸਾਫ਼ ਸੁਥਰਾ। ਇਹਦੇ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਮੈਂ ਤਾਂ ਇਹ ਕਹਿਣਾ ਵੀ ਯਾਰ ਸਾਡੇ ਕੋਲ ਵੀ ਯੂਰਿਕ ਐਸਿਡ ਵਾਸਤੇ ਆਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਇਹ ਵਾਕਈ ਦਿਲੋਂ ਦੱਸ ਰਹੇ ਹਾਂ ਤੁਹਾਨੂੰ ਗੱਲ। ਤੁਸੀਂ ਵਰਤੋਗੇ ਤੁਹਾਨੂੰ ਪਤਾ ਲੱਗ ਜਾਣਾ ਦੋਸਤੋ। ਤੁਸੀਂ ਵਰਤੋ, ਆਪਾਂ ਆਯੁਰਵੇਦ ਨਾਲ ਜੁੜ ਜਾਈਏ ਯਾਰ। ਜਦੋਂ ਤੁਸੀਂ ਇਹ ਲਿਆ ਕੇ ਨੁਸਖਾ ਬਣਾਓਗੇ ਨਾ ਘਰੇ, ਤੁਹਾਡੇ ਬੱਚੇ ਦੇਖਣਗੇ ਵੀ ਕੀ ਬਣ ਰਿਹਾ, ਤੁਸੀਂ ਉਹਨਾਂ ਨੂੰ ਦੱਸਿਓ ਵੀ ਇਹ ਯੂਰਿਕ ਐਸਿਡ ਦੀ ਦਵਾਈ ਆ, ਫਿਰ ਉਹ ਕਹਿਣਗੇ ਯੂਰਿਕ ਐਸਿਡ ਕੀ ਹੁੰਦਾ, ਤੁਸੀਂ ਦੱਸਿਓ ਵੀ ਇਹ ਵਾਤ ਦਾ ਰੋਗ ਆ। ਇੰਨੇ 'ਚੋਂ ਬੱਚੇ ਵੀ ਆਯੁਰਵੇਦ ਨਾਲ ਜੁੜ ਜਾਣਗੇ ਯਾਰ। ਅਸੀਂ ਜਿਹੜੇ ਅੰਗਰੇਜ਼ ਸਾਨੂੰ ਛੱਡ ਕੇ ਚਲੇ ਗਏ, ਇੱਥੋਂ ਭਜਾਏ ਨੇ, ਪਰ ਉਹਨਾਂ ਦੀਆਂ ਦਵਾਈਆਂ ਜਿਹੜੀਆਂ ਹੁਣ WHO ਨਿਰਧਾਰਤ ਕਰਦਾ, ਅਸੀਂ ਅੱਜ ਵੀ ਉਹਨਾਂ ਦੇ ਗੁਲਾਮ ਆ। ਜੇ ਅਸੀਂ ਇਹ ਗੁਲਾਮੀ ਚੋਂ ਨਿਕਲਣਾ, ਤੁਸੀਂ ਇਹ ਨੁਸਖਾ ਘਰੇ ਬਣਾਇਓ, ਲਿਆ ਕੇ ਬਣਾ ਕੇ ਇਹਨੂੰ ਵਰਤਿਓ, ਫਿਰ ਟੈਸਟ ਕਰਾਇਓ, ਫਿਰ ਜਦੋਂ ਰਿਜ਼ਲਟ ਆਊਗਾ ਨਾ, ਤੁਹਾਡੇ ਚਿਹਰੇ ਤੇ ਜਿਹੜੀ ਖੁਸ਼ੀ ਹੋਊਗੀ, ਜਾਂ ਤੁਸੀਂ ਜਿਹੜਾ ਸਵੇਰੇ ਤੰਗ ਤੁਰਦੇ ਹੋ, ਔਖੇ ਤੁਰਦੇ ਹੋ, ਅੱਡੀਆਂ 'ਚ ਦਰਦ ਹੁੰਦਾ, ਫੋਨ ਤੇ ਗੱਲ ਕਰਨ 'ਚ ਦਿੱਕਤ ਆਉਂਦੀ ਆ, ਬਾਹਾਂ 'ਚ ਦਰਦ ਹੁੰਦਾ, ਸੁਸਤੀ ਪੈਂਦੀ ਆ, ਉਹ ਤੋਂ ਨਿਜਾਤ ਮਿਲ ਜਾਣੀ ਆ। ਤਾਂ ਜਿਹੜੀ ਤੁਹਾਡੇ ਚਿਹਰੇ ਤੇ ਖੁਸ਼ੀ ਹੋਊਗੀ, ਤੁਹਾਨੂੰ ਆਯੁਰਵੇਦ ਤੇ ਮਾਣ ਹੋਊਗਾ। ਦੋਸਤੋ, ਸਾਡਾ ਜ਼ੋਰ ਇਸ ਗੱਲ ਤੇ ਆ ਵੀ ਲੋਕ ਸਹਿਜ ਤਰੀਕੇ ਨਾਲ ਆਯੁਰਵੇਦ ਨਾਲ ਜੁੜ ਜਾਣ। ਅਸੀਂ ਕੋਈ ਇਹਦੇ ਵਿੱਚ ਲੁਕੋ ਛੁਪਾਓ ਨਹੀਂ ਰੱਖਿਆ ਇਸ ਨੁਸਖੇ ਦੇ ਵਿੱਚ। ਤੁਸੀਂ ਵਰਤੋ, ਵੀਡੀਓ ਨੂੰ ਦੇਖੋ ਤੇ ਸ਼ੇਅਰ ਕਰੋ। ਧੰਨਵਾਦ ਜੀ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।